ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਆਪਾਂ ਗੰਢੇ ਪੱਟ ਕੇ ਲਿਆ ਕੇ ਜਿੱਦਣ ਐਂ ਧਰੇ ਪਏ, 3, 4, 5 ਦਿਨ ਹੋ ਗਏ, 5-6 ਦਿਨ। ਤੇ ਕਿਉਂਕਿ ਇਹਨਾਂ ਦੀ ਆਪਾਂ ਭੂਕਾਂ ਨਹੀਂ ਕੱਢਦੇ ਹੈਗੇ ਤੇ ਮਿੱਟੀ ਵੀ ਸੀ ਨਾਲ, ਅੱਜ ਭੂਕਾਂ ਸੀ, ਐ ਆਪਾਂ ਇਸ ਤਰ੍ਹਾਂ ਸਮਾਰ ਲਾਂਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ, ਆਪਾਂ ਨੇ ਕੰਮ ਧੰਦੇ ਕਰ ਲਏ ਨੇ, ਨਹਾ ਧੋ ਲਏ। ਮੈਂ ਕਿਹਾ ਚੱਲ ਬੈਠੀ ਬੈਠੀ ਜਿੰਨੇ ਕੁ ਸਾਮਰੇ ਸਮਾਰ ਲੈਣੇ ਗੰਢੇ, ਤੇ ਬਾਕੀ ਫੇਰ ਸਮਾਰ ਲਾਂਗੇ ਕੱਲ੍ਹ ਨੂੰ। ਤੇ ਗੰਢੇ ਵਾਹਵਾ ਨੇਗੇ ਆਪਣੇ, ਤੇ ਆ ਸਾਰੇ ਭੂਕਾਂ ਹੀ ਝੜ ਗਈਆਂ ਇਹਨਾਂ ਦੀਆਂ। ਜਦੋਂ ਚੰਗੀ ਤਰ੍ਹਾਂ ਸਮਾਰ ਕੇ ਸਫਾਈ ਹੋ ਗਈ, ਭੂਕਾਂ ਝੜ ਗਈਆਂ, ਕੇਰਾਂ ਹੋਰ ਸਮਾਰ ਲਏ, ਫਿਰ ਆਪਾਂ ਉਧਰਲੇ ਦਰਵਾਜ਼ੇ 'ਚ ਲੈ ਜਾਵਾਂਗੇ ਪੱਖੇ ਥੱਲੇ, ਕਿਉਂਕਿ ਫਿਰ ਇਹ ਗੰਦ ਜਿਹਾ, ਮਿੱਟੀ ਵੀ ਸੀ ਨਾਲ, ਭੂਕਾਂ ਸੀ, ਤਾਂ ਕਰਕੇ ਉਧਰ ਲੈ ਕੇ ਨਹੀਂ ਗਏ ਆਪਾਂ। ਤੇ ਥੋੜੇ ਘਣੇ ਆਪਾਂ ਦੇ ਦਾਂਗੇ ਕਿਸੇ ਨੂੰ। ਕਹਿੰਦੇ ਗੰਢੇ ਹੀ ਬਾਹਲੇ ਮਹਿੰਗੇ ਹੋ ਗਏ, 50 ਰੁਪਏ ਕਿਲੋ ਹੋ ਗਏ। ਤੇ ਗੰਢੇ ਬਹੁਤ ਮਹਿੰਗੇ ਹੋ ਗਏ। ਤੁਸੀਂ ਦੱਸਿਓ ਰੇਟ, ਸੁਣਿਆ ਮੈਂ ਤਾਂ ਕਿਸੇ ਕਹਿੰਦੇ 50 ਰੁਪਏ ਹੋ ਗਏ, ਪੁੱਛਿਆ ਹੈ ਨਹੀਂ, ਸੁਣਿਆ ਹੀ ਹੈ। ਲੋ ਜੀ, ਆਪਾਂ ਇਸ ਤਰ੍ਹਾਂ ਹੀ ਗੰਢੇ ਸਾਰੇ ਸਮਾਰ ਲਾਂਗੇ, ਆਏ ਸਾਲ ਦੀ ਤਰ੍ਹਾਂ ਸਮਾਰ ਦਿਆਂਗੇ। ਸਰਦਾਰ ਜੀ 2 ਦਿਨ ਹੋ ਗਏ ਹਲ ਹਲ ਕਰਦੇ ਨੇ, ਕਹਿੰਦੇ ਸਮਾਰਦੇ ਨਹੀਂ ਹੈਗੇ ਤੁਸੀਂ ਗੰਢੇ। ਤੇ ਮੈਂ ਕਿਹਾ ਚੱਲ ਸਮਾਰ ਲੈਣੇ ਆਂਗੇ ਅੱਜ, ਹਨਾ, ਕੰਮ ਤਾਂ ਮੁੱਕਦੀ ਨਹੀਂ, ਇਹ ਵੀ ਕੰਮ ਹੈਗਾ, ਮਹਿੰਗੇ ਭਾਅ ਦੀ ਖੇਤੀ ਹੈ, ਹਨਾ। ਉਹੀ ਗੱਲ ਹੈ, ਜਦੋਂ ਘਰ ਦੇ ਹੁੰਦੇ ਨੇ ਫਿਰ ਖੁੱਲੇ ਵਰਤੇ ਜਾਂਦੇ ਨੇ, ਜਦੋਂ ਮੁੱਲ ਹੁੰਦੇ ਨੇ ਫਿਰ ਤਾਂ ਆਪਾਂ ਹਿਸਾਬ ਨਾਲ ਹੀ ਵਰਤ ਦਿਆਂਗੇ। ਠੀਕ ਹੈ ਜੀ। ਕਿੰਨੇ ਸੋਹਣੇ ਗੰਢੇ ਨੇਗੇ, ਲਾਲ ਲਾਲ ਗੋਲ ਗੋਲ, ਬਹੁਤ ਸੋਹਣੇ ਨੇ। ਨਾ ਤਾਂ ਬਾਹਲਾ ਵੱਡਾ, ਜਿਹੜਾ ਬਾਹਲਾ ਵੱਡਾ ਪਿਆਜ਼ ਹੁੰਦਾ ਉਹਦਾ ਵੀ ਫਾਇਦਾ ਨਹੀਂ ਹੁੰਦਾ, ਉਹ ਪਲ ਜਾਂਦਾ ਜ਼ਿਆਦਾ ਛੇਤੀ। ਛੋਟਾ ਪਿਆਜ਼ ਪਲਦਾ ਨਹੀਂ, ਨਾ ਨਿਸਰਦਾ ਛੇਤੀ। ਜਿੰਨਾ ਵੱਡਾ ਪਿਆਜ਼ ਹੋਊਗਾ, ਓਨਾ ਛੇਤੀ ਨਿਸਰਦਾ। ਚਲੋ ਜੀ, ਆਪਾਂ ਬਾਅਦ ਚ ਮਿਲਦੇ ਆਂਗੇ, ਇਹ ਤਾਂ ਬਹੁਤ 2-3 ਘੰਟਿਆਂ ਦਾ ਕੰਮ ਹੈ, ਮੈਂ ਕਰ ਲਾਂ। ਲੋ ਜੀ, ਆਹ ਹੈਗੀ ਆ ਸਾਡੀ ਰਹਿਮਤ ਕੌਰ। ਰਹਿਮਤ ਕੌਰ ਆ ਭਾਈ ਆ ਸਾਡੀ। ਆਹ ਕਿਹੜਾ ਰਹਿਮਤ ਆ ਗਿਆ? ਇਹ ਆ ਸਾਡੀ ਗੁਰਮਤ ਰਹਿਮਤ ਆ ਗਈ। ਔਰ ਰਹਿਮਤਾਂ ਹੀ ਰਹਿਮਤਾਂ ਨੇ ਚਾਰ ਚੁਫੇਰੇ, ਦੇਖ ਲਓ। ਦੁਪਹਿਰ ਦਾ ਟਾਈਮ ਹੈਗਾ 12:45 ਦਾ।
ਇੱਕ ਮੁੰਡਾ ਹੈਗਾ।
ਹਾਂ, ਇੱਕ ਮੁੰਡਾ ਹੈ ਸਾਡੇ, ਉਹ ਵੀ ਸ਼ਰਾਰਤਾਂ ਕਰਦਾ, ਸਾਰੀ ਕੁੜੀਆਂ ਨਾਲ ਲੜਦਾ। ਹੋਰ ਫਰੋਜ਼ ਕਮੀਜ਼ ਨਾ ਟੀਵੀ ਦੇਖਦੇ ਨੇ, ਨਾ ਹੁਣ ਦੁਪਹਿਰੇ ਅਸੀਂ ਸੇਵੀਆਂ ਬਣਾ ਲਿਆਂਦੇ ਦੋ ਤੇ ਦੋ ਤਿੰਨ।
ਲੜਦਾ ਸਾਰਿਆਂ
ਰੌਣਕ ਦੇਖੋ। ਸਾਰਿਆਂ ਨੂੰ ਪਾ ਦੇ ਕੇ ਕੈ ਜਣੇ ਰਹਿ ਗਏ। ਮੈਂ ਭਾਈ ਰਹਿਮਤ ਕੌਰ ਨੂੰ ਲਈ ਬੈਠੀ ਆ।
ਹੈਲੋ ਮਾਮੀ ਜੀ, ਇੱਕ ਤੁਸੀਂ ਰਹਿ ਗਏ, ਇੱਕ ਗੁਰਮਨ ਰਹਿ ਗਏ, ਬਾਕੀ ਸਾਰਿਆਂ ਨੂੰ ਆ ਗਏ।
ਅੱਛਾ, ਕੋਈ ਨਾ, ਅਸੀਂ ਬਸ ਤਾਂ ਫੇਰ ਖਾ ਲਾਂਗੇ, ਤੁਸੀਂ ਖਾ ਲਓ। ਛੁੱਟੀਆਂ ਕਰਕੇ ਮਸਾਂ ਬੱਚੇ ਆਏ ਨੇ ਖੇਡਣ। ਆਰੇ ਰਹਿਮਤ ਝਾਕੀ ਆਂਦੀ ਹੈ ਫੋਨ ਕਰਨੀ। ਰਹਿਮਤ ਕਾਤੀ ਰਹਿਮਤ, ਰਹਿਮਤ। ਚੱਲ ਟੋਕਰਾ ਵੀ ਨਿਬੜ ਗਿਆ। 3:30 ਹੋ ਗਏ, ਸਿਖਰ ਦੁਪਹਿਰਾ ਹੋਇਆ। ਦੁੱਧ ਵਾਲੀਆਂ ਨੂੰ ਤਾਂ ਮੈਂ ਮਗਰੋਂ ਬੰਨ੍ਹਦੀ ਆਂ, ਜਿਹੜੀਆਂ ਦੁੱਧ ਨਹੀਂ ਦਿੰਦੀਆਂ ਉਹਨਾਂ ਨੂੰ ਪਹਿਲਾਂ ਬੰਨ੍ਹਣਾ ਪੈਂਦਾ, ਨਹੀਂ ਗਾਹ ਪਾਉਂਦੀਆਂ। ਉਲਟ ਜ਼ਮਾਨਾ ਆ ਗਿਆ ਅੱਜ ਕੱਲ੍ਹ। ਸਿੱਟੇ ਹੀ ਚਾਦਰ ਮਸ਼ੀਨ 'ਚ ਉਹ। ਸਰਫ ਜਿਹਾ ਪਾਣੀ ਪਿਆ ਸੀ, ਮਸ਼ੀਨ ਧੋਤੀ ਗਈ। ਆ ਜਾ। ਆ ਜਾ, ਆ ਜਾ। ਉਹ ਪੱਖੇ ਬੰਦ ਕਰਕੇ ਆ ਲਾ ਕੇ ਸਰਦਾਰ ਜੀ ਦਾ ਦੂਜਾ ਗੇੜਾ ਹੋ ਗਿਆ ਜੀ ਸ਼ਹਿਰ ਦਾ, ਲੌਂਗੋਵਾਲ। ਚਲੋ ਖਾ ਲਓ ਮੌਜਾਂ। ਨਹੀਂ ਸੱਚ, ਮੈਂ ਤਾਂ ਗਲਤ ਬੰਨ੍ਹਤੀਆਂ। ਤੇ ਪਾਣੀ ਵੇੜ ਲੋ, ਖਾ ਲਓ। ਗਲਤ ਬੰਨ੍ਹਤੀ, ਉਹ ਇੱਧਰ ਬੰਨ੍ਹਣੀ ਸੀ। ਚਲ। ਹੋਰ ਹੀ।
ਚੱਲ ਕੋਈ ਨਾ, ਹੁਣ ਇੱਥੇ ਖੜੀ ਰਹਿ, ਕਿਆ ਚੇਂਜ ਕਰਦੀ। ਆਹ ਖਾ ਲੈ, ਤੇਰੇ ਕਰਮਾਂ 'ਚ ਅੱਜ ਵੱਧ ਦਾਣਾ ਸੀ, ਵੱਧ ਖਾ ਲੈ। ਉਹਨੂੰ ਹੱਥ ਨੇ ਵੱਧ ਪਾ ਦੇ। ਕਿਸੇ ਦੇ ਕਰਮਾਂ ਦਾ ਕੋਈ ਵਾਰੀ ਨਹੀਂ, ਆਪਦੇ ਰਲੀ ਮਿਲੀ ਚੀਜ਼ ਖਾਂਦਾ ਹੈ ਨਾ। ਮੇਰੇ ਤਾਂ ਪੈਰ ਦੁਖਦੇ ਸੀ, 2 ਦਿਨ ਹੋ ਗਏ ਮੈਂ ਆਹ ਬੂਟ ਪਾਉਣ ਲੱਗੀ ਆਂ। ਆਹ ਹੱਡ ਦੁਖਦੇ ਸੀ, ਆਹ ਥੱਲੇ ਵੀ ਜ਼ਖਮ ਹੋ ਗਏ ਸੀ ਆਹ ਪੈਰਾਂ ਤੇ। ਹੁਣ ਮੈਂ ਬੂਟ ਪਾਉਣ ਲੱਗੀ ਆਂਗੀ, ਫੇਰ ਕਿਤੇ ਮਾੜਾ ਜਿਹਾ ਮੇਰੇ ਪੈਰਾਂ ਦੇ ਨੇ ਜ਼ਖਮ ਠੀਕ ਹੋਏ ਨੇ। ਆਹ ਅੱਡੀ ਦੁਖਣ, ਘੁੱਟ ਕੇ ਜੇ ਸਾਹਣ ਤੇ ਆ ਜਾਂਦੀ ਆ ਪੈਰਾਂ ਨੂੰ। ਭੁੱਖ ਲੱਗੀ ਪਈ ਹੈ। ਅੱਜ ਰੋਜ਼ ਦੁਪਹਿਰੇ ਭੁੱਖ ਨਹੀਂ ਸੀ, ਹੁਣ 3:30 ਹੋਏ ਪਏ ਨੇ, ਹੁਣ ਭੁੱਖ ਲੱਗੀ ਜਾਂਦੀ। ਹੁਣ ਜਾ ਆਓ ਜੀ, ਆ ਕੇ ਨਾ ਮੇਰੀ ਮਸ਼ੀਨ ਠੀਕ ਕਰਵਾ ਦਿਓ, ਕੱਪੜਿਆਂ ਦੇ ਧੁੱਪ 'ਚ ਰੰਗ ਉੱਡਦੇ ਨੇ।
ਕੀ ਹੋਇਆ ਉਹਨੂੰ?
ਸੁਕਾਉਣ ਵਾਲਾ ਪੱਲਾ ਜਿਹਾ ਨਹੀਂ ਚੱਲਦਾ।
ਸੁਕਾਉਣ ਵਾਲੇ ਪੱਲੇ ਨੂੰ ਕੀ ਹੋ ਗਿਆ?
ਪਤਾ ਨਹੀਂ ਸੁਕਾਉਣ ਦਾ ਚੱਲ ਜਾਮ ਜਿਹਾ ਹੋਇਆ ਪਿਆ, ਗੇੜਾ ਨਹੀਂ ਆਉਂਦਾ ਉਹਨੂੰ। ਤੈਅ ਮਾਰ ਦਿਓ, ਤੱਤੀ ਦੀ ਅੱਗ ਵਰਗੇ ਕੱਪੜੇ 4 ਘੰਟਿਆਂ 'ਚ, ਕੱਪੜੇ 3 ਘੰਟੇ ਬਾਅਦ ਲਾਹੇ ਨੇ। ਨਵੇਂ ਕੱਪੜੇ ਨਹੀਂ ਖਰਾਬ ਹੋ ਜਾਂਦੇ ਨੇ। ਮਸ਼ੀਨ 'ਚ ਸੁਕਾ ਕੇ ਫਿਰ ਮੈਂ ਅੰਦਰ ਵੀ ਪਾ ਦੇਣੀ ਆਂਗੀ। ਸੁੱਕਦੇ ਆਹ ਹੁਣ ਕਿ ਨੁੱਚੜਦੇ ਨੁੱਚੜਦੇ ਤਾਂ ਅੰਦਰ ਵੀ ਨਹੀਂ ਪੈਂਦੇ। ਮੈਂ ਮੰਜਾ ਜਿਹਾ ਸੈੱਟ ਕਰ ਦਿੰਦੀ ਤੇ ਬਾਹਲਾ ਗਾਹ ਫਿਰ ਜਿਹੜੇ ਪਾਟੇ ਪੁਰਾਣੇ ਜਿਹੇ ਕੱਪੜੇ ਨੇ ਉਹ ਸੁੱਟ ਦੇਣੇ ਆਗੇ, ਪਰ ਜਿਹੜੇ ਵਧੀਆ ਵਧੀਆ ਨੇ ਉਹ ਰੱਖ ਲੈਣੇ। ਤੁਸੀਂ ਆਪੋ ਆਪਣੀ ਅਲਮਾਰੀ 'ਚ ਰੱਖ ਲਓ। ਮਸ਼ੀਨ ਮੇਰੀ ਭੂਆ ਕੇ ਲੈ ਗਏ ਸਿਲਾਈ ਵਾਲੇ, ਉਹਨਾਂ ਦੀ ਖਰਾਬ ਹੋ ਗਈ, ਕੁੜੀਆਂ ਆਈਆਂ ਹੋਈਆਂ ਨੇ, ਕੱਪੜੇ ਸਿਉਣੇ ਹੋਣਗੇ ਉਹਨਾਂ ਨੇ। ਭੂਆ ਦੀ ਕੁੜੀ ਜਿਹੜੀ ਅੱਜ ਆਈ ਸੀ ਆਪਣੇ, ਉਹ ਬਹੁਤ ਸੋਹਣੀ ਸਿਲਾਈ ਕਰਦੀ ਆ, ਇੰਨੇ ਸੋਹਣੇ ਡਿਜ਼ਾਈਨ ਬਣਾ ਬਣਾ ਕੇ ਸਿਲਾਈ ਕਰਦੀ ਹੈ ਜੀ, ਬਹੁਤ ਸੋਹਣੇ ਸੂਟ। ਜਦੋਂ ਮੈਂ ਸੂਟ ਲੈਤੇ ਸਰਬੀ ਤੋਂ ਹੀ ਸਿਲਾਈ ਕਰਾਉਂਗੀ। ਆਇਆ ਪ੍ਰਭਲੀਨ, ਸਾਂਭੀਂ ਕੱਪੜੇ। ਤੇਰਾ ਬੈਗ ਕਿੱਥੇ ਕੱਪੜਿਆਂ ਵਾਲਾ? ਲੈ ਪੁੱਤ, ਤੈਅ ਮਾਰ। ਆ ਜਾ। ਤੈਅ ਮੈਂ ਮਾਰਦੀ ਆਂ, ਬੈਗ 'ਚ ਪਾ ਲਈਂ, ਠੀਕ ਆ? ਮੈਂ ਮਾਰ ਕੇ ਦੇਊਂ ਤੈਅ, ਬੈਗ 'ਚ ਪਾ ਲੂਗੀ। ਫਿਰ ਰੁਲ ਜਾਂਦੇ ਨੇ ਬਾਹਲੇ ਕੱਪੜਿਆਂ 'ਚ। ਪ੍ਰਭਲੀਨ, ਦੋ ਸੂਟ ਨੇ ਤੇਰੇ ਨਾ ਪੁੱਤ?
ਤੈਅ ਮਾਰਦਾ, ਖੜ ਜਾ। ਤੈਅ ਮਾਰਦਾ ਪੁੱਤ ਮੈਂ।
ਕਿਵੇਂ ਸੁੱਕ
ਓਹੋ ਪੁੱਤ, ਮਸ਼ੀਨ 'ਚ ਨਹੀਂ ਸੁੱਕੇ ਅੱਜ, ਤਾਂ ਕਰਕੇ ਐਂ ਜਿਹੇ ਹੋ ਗਏ। ਊਂ ਤਾਂ ਸੋਹਣੇ ਨਿੱਖਰ ਸੋਹਣੇ ਗਏ ਅੱਜ, ਬਹੁਤ ਸੋਹਣੇ ਕੱਪੜੇ। ਸਰਫ ਵਧੀਆ। ਸੱਚ ਕੱਲ੍ਹ ਮੈਂ ਸਰਫ ਲਿਖਿਆ ਸੀਗਾ।
ਲਿਖਿਆ ਨਹੀਂ।
ਲਿਖਿਆ ਨਹੀਂ, ਸਰਫ ਰਹਿ ਗਿਆ ਫਿਰ।
ਉਹਨੇ ਮੈਨੂੰ ਪੁੱਛਿਆ ਵੀ ਸੀ, ਮੈਂ ਜਿਹੜਾ ਤੂੰ ਲਿਖਿਆ ਉਹ ਦੇ ਦੇ।
ਅੱਛਾ। ਪ੍ਰਭਲੀਨ, ਇੱਕ ਕਮੀਜ਼ ਤੇਰਾ ਦੀਂਹਦਾ ਨਹੀਂ ਪੁੱਤ, ਉੱਥੇ ਦੇਖ। ਪਰਪਲ ਜਿਹਾ, ਕੱਲ੍ਹ ਪਰਪਲ ਜਿਹਾ ਲਾਹਿਆ ਸੀ ਰਾਤ, ਹਨਾ? ਕਿੱਥੇ ਹੈਗਾ? ਉਹ ਮੰਜੇ ਤੇ ਦੇਖੀ, ਉੱਥੇ ਪਏ ਨੇ ਵਿੱਚ ਕੱਪੜੇ ਵੀ। ਉਹ ਤਾਰ ਤੇ ਪਏ ਨੇ ਦੋ ਕੱਪੜੇ, ਦੇਖੀ, ਉਹਨਾਂ ਦੇ ਤਾਂ ਨਹੀਂ ਗਿੱਲੇ ਤੀ, ਉਹ ਵਿਸਾਵੇਂ ਪਾ ਕੇ ਆਈ।
ਨਾ, ਤਾਰ ਤੇ ਤਾਂ ਨਹੀਂ।
ਹੈ ਨਹੀਂ? ਅੰਦਰ ਪਿਆ ਫਿਰ, ਲਿਆਈ ਪੁੱਤ, ਅੰਦਰ ਧਰਤਾ ਤੇ ਮਹਾ ਰੰਗ ਉੱਡੂਗਾ। ਪੇਟੀ ਤੇ।
ਕਿੱਥੇ
ਕੀ?
ਮੈਨੂੰ ਸੁਪਨੇ ਆਉਂਦੇ ਨੇ ਕਹਿੰਦੀ।
ਹੈਂ?
ਮੈਨੂੰ ਸੁਪਨੇ ਆਉਂਦੇ ਨੇ ਕਹਿੰਦੀ।
ਕੰਘਾ ਅਲਮਾਰੀ 'ਚ ਹੀ ਹੋਣਾ। ਸੁਪਨੇ ਦਾ ਤੇਰਾ ਮਾਮਾ ਹੁਣ ਲਿਆ ਰੂ, ਜਦੋਂ ਮਾਰਿਆ ਕੰਨ ਤੇ ਟਕਿਆ ਕੇ। ਪ੍ਰਭਲੀਨ ਨੂੰ ਕਿਸੇ, ਪ੍ਰਭਲੀਨ ਕੰਘਾ ਕੀਤਾ, ਕਹਿੰਦੀ ਮੈਨੂੰ ਕੀ ਸੁਪਨਾ ਆਉਂਦਾ।
ਮੈਂ ਕਿਹਾ ਸੀ?
ਮਾਮੇ ਦਾ ਤਾਂ ਪਿਆਰ ਹੀ।
ਮੇਰੇ ਤਿੰਨ ਜੋੜੀ ਕੱਪੜੇ ਸੀ।
ਉਹ ਤਾਂ ਸੀ, ਇੱਕ ਤਾਂ ਸੀ, ਇੱਕ ਆ ਸੀ, ਇੱਕ ਆ ਸੀ, ਹੋਰ
ਆ ਦੋ ਨੇ, ਆ ਦੋ ਨੇ, ਗੁਲਾਬੀ ਜਿਹਾ ਕਮੀਜ਼।
ਹੈਂ?
ਗੁਲਾਬੀ ਕਮੀਜ਼ ਸੀ ਮੇਰਾ।
ਕਿਹੜਾ ਗੁਲਾਬੀ ਕਮੀਜ਼?
ਇਹ ਆ ਪਿੱਛੇ ਨਾਲ ਪਾਇਆ ਸੀ, ਪਤਾ ਨਹੀਂ ਹਰਾ ਸੀ ਗੁਲਾਬੀ।
ਆ ਰੇ ਪਰਪਲ ਜਿਹਾ ਬੜੀ, ਹੋਰ ਕਿਹੜਾ? ਮੈਂ ਤਾਂ ਹੋਰ ਦੇਖਿਆ ਨਹੀਂ ਤੇਰਾ।
ਨਹੀਂ, ਇੱਕ ਗੁਲਾਬੀ ਆ, ਹਰਾ ਆ ਹੋਣਾ, ਹਰਾ ਸੂਟ।
ਮਾਮੂ ਦਾ ਤਾਂ ਪਿਆਰ ਪਿਆਰ ਦੇਖਿਆ ਹੈ, ਬਗਿਆੜ ਨਹੀਂ ਦੇਖਿਆ ਤਾਂ ਇਹ। ਚਲੋ ਜੀ, ਆਪਾਂ ਕੱਪੜੇ ਸਾਂਭ ਦਈਏ, ਬਾਹਲੇ ਪਏ ਨੇ ਸਾਂਭਣੇ, ਟਾਈਮ ਲੱਗੂ ਫਿਰ। ਲੋ ਜੀ, ਆਪਾਂ ਬਣਾਉਣੇ ਹੁਣ ਸਬਜ਼ੀ। ਸਬਜ਼ੀ ਬਣਾਵਾਂਗੇ ਆਪਾਂ ਬੜੀਆਂ। ਬੜੀਆਂ ਆਪਾਂ ਹੀ ਕੁੱਟ ਲੈਣੇ। ਇੱਧਰ ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾਤਾ ਜੀਰਾ। ਜੀਰਾ ਭੁੱਜਣ ਜਾਣ ਦੇ, ਭੁੱਜ ਜਾਣ ਦੇ। ਕੀ ਕਰਦੀ ਫਿਰਦੀ ਆ?
ਕੁਛ ਨਹੀਂ। ਇਹ ਕੀ ਆ?
ਆਲੂ ਬੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ। ਬੋਲੀ ਵੀ ਹੈਗੀ ਆ ਇਹ, ਜਾਣਦੀਆਂ ਨਹੀਂ ਬੋਲੀ। ਲੋ ਜੀ, ਮਸਾਲਾ। ਨਾਲ ਹੀ ਬੜੀ, ਇੱਕ ਬੜੀ ਪਾਤੀ, ਵਾਧੂ ਆ ਬਸ।
ਇਹਦੇ ਵਿੱਚ ਨਾਲ ਹੀ ਗੰਢੇ ਭੁੰਨਾਂਗੇ ਆਪਾਂ। ਪਹਿਲਾਂ ਮਸਾਲੇ ਭੁੰਨ। ਹੁਣ ਆਲੂ ਕੱਟ ਲੈਣਾ ਆਪਾਂ। ਕਣਕ ਤੇ ਦੇਖੋ ਖਲਾਰਾ ਕਿੰਨਾ ਪਿਆ ਪਿਆ, ਸਾਰਾ ਸੈੱਟ ਕਰਦੀ ਹਾਂ ਬਸ ਇਹ ਬਣਦੇ ਬਣਦੇ। ਲੋ ਜੀ, ਆਪਾਂ ਦੋ ਪਾਵਾਂਗੇ ਆਲੂ ਵਿੱਚ। ਜਿਹਨੂੰ ਨਹੀਂ ਬੜੀਆਂ ਚੰਗੀਆਂ ਲੱਗਣਗੀਆਂ, ਆਲੂ ਕੱਢ ਕੇ ਖਾ ਲੈਣਗੇ। ਇਹਨੂੰ ਆਪਾਂ ਭੁੰਨਾਂਗੇ। ਪਹਿਲਾਂ ਤਾਂ ਲਸਣ ਤੇ ਪਿਆਜ਼ ਗ੍ਰਾਈਂਡ ਕਰਿਆ ਹੋਇਆ ਸੀਗਾ, ਫਿਰ ਬੜੀ ਪਾ ਲਈ, ਬੜੀ ਭੁੰਨ ਲਈ। ਜੇ ਫਿਰ ਬਾਹਰ ਬੜੀ ਨੂੰ ਸੇਕ ਲਵਾਉਣਾ, ਫਿਰ ਬੜੀ ਮੱਚ ਜਾਂਦੀ ਹੈ। ਅੱਗੇ ਬੜੀਆਂ ਹਨਾ ਹਰ ਇੱਕ ਦੇ ਘਰੇ ਬਣਦੀਆਂ, ਜਿਹੜੀਆਂ ਦਾਦੀਆਂ ਸੀ ਘਰੇ ਬਣਾਉਂਦੀਆਂ ਹੁੰਦੀਆਂ ਸੀ। ਹੁਣ ਬਸ ਮੁੱਲ ਦੇ ਪੈਲਸ ਚੱਲ। ਟੈਂਪਰ 'ਚ ਬਰਫ ਪਾਉਣ ਵਾਲੀ ਹੋ ਪਾਈ ਤਾਂ ਨੀ ਦੁਪਹਿਰੇ ਬਰਫ ਪਾਵਾਂਗੇ ਟੈਂਪਰ 'ਚ ਬਰਫ ਬਰਫ। ਫਿਰ ਮੱਝਾਂ ਵੱਲ ਜਾਵਾਂਗੇ ਇੱਧਰੋਂ ਕੰਮ ਨਿਬੇੜ ਕੇ। ਫਿਰ ਜੇ ਆਲੂ ਧੋਤੇ ਹੋਏ ਤੇ ਨਾਲ ਹੀ ਪਾਵਾਂਗੇ ਆਪਾਂ ਆਲੂ। ਆ ਭਾਂਡੇ ਆਪਾਂ ਧੋ ਲਵਾਂਗੇ ਉਧਰ। ਇਹ ਤਰੀ ਹੋ ਜੂਗੀ, ਤਰੀ ਹੋ ਕੇ ਵਧੀਆ ਬਣ ਜੂ ਸਬਜ਼ੀ। ਤੇ ਇਹਨੂੰ ਢੱਕ ਦਾਂਗੇ, ਛੇਤੀ ਭੁੱਜ ਜੂ। ਤੇ ਇਹ ਤਾਂ ਮਾਂਜੇ ਭਾਂਡੇ ਸਾਰੇ ਇੱਕ ਸਾਈਡ ਤੇ ਲਾ ਦੇਣੇ ਮਾਂਜੇ ਹੋਏ। ਮੇਰੀ ਰੈਸਪੀ ਤਾਂ ਵਿੱਚ ਹੀ ਛੱਡਤੀ। ਹੁਣ ਖੇਤ ਨੂੰ ਪ੍ਰਭਲੀ ਨੂੰ ਲੈ ਕੇ ਜਾਂਦੇ ਸੀਗੇ।
ਡੈਡੀ, ਮੈਂ ਵੀ।
ਆ ਦੇਖ, ਹੁਣ ਦੋਨੇ ਇਹ ਤਿੰਨਾਂ ਨੂੰ, ਹੁਣ ਤਿੰਨਾਂ ਨੂੰ ਗੇੜਾ ਦਵਾ ਲਿਆ।
ਬੰਦ ਕਰਦੇ ਕਿਉਂ ਬੈਟਰੀ ਮੁੱਕ ਗਈ। ਆ ਜਾ ਮੰਜੀ।
ਦੇਖੋ ਝੱਟ ਹੁਣ।
ਇਹਨੇ ਪੜਾ ਲਿਆ।
ਭੈਣੇ, ਤੂੰ ਵੀ ਚੱਪਲਾਂ ਦੂਜੀਆਂ ਪੁਰਾਣੀਆਂ ਜਿਹੀਆਂ ਪਾ ਲੈ। ਟਿਊਸ਼ਨ ਵਾਲੇ ਚੱਪਲਾਂ ਹੀ ਪਾਈ ਫਿਰਦੀ ਰਹਿਣੀ, ਫਿਰ ਭਾਲ ਹੋਗੀਆਂ।
ਹੈ ਨਹੀਂ ਹੈਗੀਆਂ, ਟੁੱਟ ਗਈਆਂ ਦੂਜੀਆਂ ਘਰ ਵਾਲੀਆਂ।
ਹੋਰ ਦੂਜੀਆਂ ਆਹ ਪਾ ਲੈ ਮੇਰੀਆਂ, ਉੱਥੇ ਗਾਰੇ 'ਚ ਤੋੜ ਕੇ ਲਿਆਏਂਗੀ, ਮੱਕੀ ਚ ਗੇੜੇ ਦੇਂਗੀ।
ਆ ਤਾਂ ਮੇਰੀ ਮੇਚ ਨਹੀਂ ਆਉਂਦੀਆਂ। ਤੇਰੇ ਹੱਥ ਕੇ ਬਹੁਤ ਗਾਰੇ।
ਔਰ ਕਿਵੇਂ ਭੱਜੀ ਆਉਂਦੀ ਹੈ, ਦੇਖ ਝੱਟ।
ਮੰਮੀ, ਇਹ ਤਾਂ ਉਹੀ ਟੁੱਟ ਗਈ ਤੇ ਟੁੱਟਣਾ ਨਹੀਂ।
ਟੁੱਟਦੀ ਕਿੱਥੇ ਆ ਬੀਬੀ, ਇਹ ਤਾਂ ਇੰਨੀਆਂ ਲੋਈਆ। ਮੰਜੇ ਮੁੰਜੇ ਚੱਕਣ ਵਾਲੇ ਪਏ ਨੇ ਹਜੇ। ਮੈਂ ਆਹੀ ਚੱਪਲਾਂ ਪਾਵਾਂ ਫਿਰ। ਲਾ ਦੋ ਕਿਹੜਾ। ਮੇਰੀ ਤਾਂ ਸਬਜ਼ੀ ਵੀ ਉੱਥੇ ਹੀ ਫੋਨ ਸਿੱਟ ਕੇ ਭੱਜ ਗਈਆਂ ਕੈਮਰਾ ਵੀ। ਬਸ ਮੰਮੀ, ਕਰ ਲੈ ਜਿਹੜਾ ਕੁਛ ਕਰਨਾ ਤੂੰ।
ਇੰਨਾ ਕੰਮ ਪਿਆ ਕਰਨ ਵਾਲਾ। ਕਿਹਾ ਸੀ ਪ੍ਰਭਲੀਨ ਨੂੰ, ਕੱਲੀ ਨੂੰ, ਦੋਨੇ ਦੂਜੀਆਂ ਦੇ ਨਾਲ ਵਗ ਗਈਆਂ। ਲੋ ਜੀ, ਆਪਣਾ ਇਹ ਇੱਧਰ ਗੱਲਾਂ ਬਾਤਾਂ ਕਰਦੇ ਕਰਦੇ ਭੁੱਜ ਗਿਆ ਸਮਾਨ। ਤੇ ਬੜੀਆਂ ਦੀ ਸਬਜ਼ੀ, ਗੰਢੇ, ਬੜੀਆਂ, ਦੋ ਆਲੂ ਪਾ ਲਏ, ਕਿਉਂਕਿ ਜਿਹਨੂੰ ਨਹੀਂ ਪਸੰਦ ਹਨਾ, ਉਹ ਘੱਟ ਆਲੂ ਖਾ ਲੈਣਗੇ। ਤੇ ਕੱਲ੍ਹ ਨੂੰ ਤਾਂ ਸ਼ਾਇਦ ਫਲੀਆਂ ਵੀ ਥਿਆ ਜਾਣ। ਲਓ ਜੀ, ਆਪਾਂ ਇਹਦੇ ਵਿੱਚ ਪਾ ਦਿੱਤਾ ਲੂਣ ਮਿਰਚ ਸਵਾਦ ਅਨੁਸਾਰ। ਲਓ ਬਸ, ਹੋਰ ਪਾਣੀ ਨਹੀਂ ਪਾਉਂਦੇ, ਇੰਨੇ ਕੁ ਪਾਣੀ 'ਚ ਪੱਕ ਜੂ। ਫਿਰ ਬਾਹਰ ਡਵਾਕਲ ਪਾਣੀ 'ਚ ਕੋਈ ਖਾਂਦਾ ਨਹੀਂ ਹੈਗਾ, ਫਿਰ ਕਹਿ ਦਿੰਦੇ ਨੇ ਦਾ ਡਵਾਕਲ ਪਾਣੀ ਆਇਆ। ਬਸ ਇਹਦੇ ਪਾਣੀ ਦੇ ਵਿੱਚ ਹੀ ਪੱਕ ਜੂ ਸਬਜ਼ੀ। ਸਾਡੇ ਬੱਚੇ ਤਾਂ ਥੋੜ੍ਹੀ ਖਾਂਦੇ ਨੇ, ਤੜਕੇ ਜਦੋਂ ਦਹੀਂ ਲੱਸੀ ਹੋ ਜਾਂਦੀ ਹੈ।